ਗੁਰ ਸੁੰਦਰ। ਕਹਿੰਦੇ ਜਦੋਂ ਮੈਨੂੰ ਮੇਰਾ ਗੁਰੂ ਮਿਲਿਆ ਨਾ, ਮੈਂ ਪਾਇਆ ਆਪਣੇ ਗੁਰੂ ਨੂੰ ਤੇ ਇੰਨਾ ਸੋਹਣਾ ਸੀ ਜਿਹਦੇ ਵਰਗਾ ਕੋਈ ਸੋਹਣਾ ਹੀ ਨਹੀਂ। ਹੁਣ ਆਪਾਂ ਦੁਕਾਨ ਤੇ ਜਾਂਦੇ ਆਂ ਦੁਨਿਆਵੀ ਚੀਜ਼ ਨਾਲ, ਜਿਹੜਾ ਕੱਪੜਾ ਪਸੰਦ ਆ ਜੇ ਉਹਨੂੰ ਕੀ ਕਰੀਦਾ? ਹੁੰਗਾਰਾ ਦੇਈ ਚਲੋ ਜਲਦੀ ਜਲਦੀ, ਉਹਨੂੰ ਖਰੀਦ। ਜਿਹੜਾ ਭਾਂਡਾ ਪਸੰਦ ਆ ਜੇ ਉਹਨੂੰ, ਹਾਂਜੀ, ਜਿਹੜਾ ਸੋਨਾ ਪਸੰਦ ਆ ਜੇ ਉਹਨੂੰ, ਜਿਹੜੀ ਗੱਡੀ ਪਸੰਦ ਆ ਜੇ ਉਹਨੂੰ, ਜਿਹੜੀ ਕੋਠੀ ਪਸੰਦ ਆ ਜੇ। ਕਹਿੰਦੇ ਸਿੱਖਾ 70 ਸਾਲ ਹੋ ਗਏ ਗੁਰਦੁਆਰੇ ਆਉਂਦਿਆਂ, ਤੈਨੂੰ ਗੁਰੂ ਪਸੰਦ ਨਹੀਂ ਆਇਆ? ਬੋਲੋ ਨਾ, ਆਖੋ ਸਤਨਾਮ। ਕਿਉਂਕਿ ਤੂੰ ਜਿੱਥੇ ਵੀ ਗਿਆ, ਜੋ ਵੀ ਵੇਖਿਆ ਤੈਨੂੰ ਪਸੰਦ ਲੱਗਾ, ਤੂੰ ਉਹਨੂੰ ਘਰ ਲੈ ਗਿਆ, ਪਰ ਗੁਰਦੁਆਰੇ ਮੱਥਾ ਟੇਕ ਕੇ ਮੁੜ ਗਿਆ, ਗੁਰਬਾਣੀ ਕਿਉਂ ਨਹੀਂ ਘਰੇ ਲੈ ਕੇ ਗਿਆ? ਤੈਨੂੰ ਚਾਹੀਦਾ ਸੀ ਗੁਰੂ ਗ੍ਰੰਥ ਸਾਹਿਬ ਦੀ ਭਾਈ ਸਾਹਿਬ ਮਗਰੋਂ ਪੰਕਤੀ ਬੋਲਣ ਤੋਂ ਪਹਿਲਾਂ ਜਵਾਬ ਦੇਵੇਂ ਤੇ ਤੂੰ ਬੋਲਦਾ ਨਹੀਂ। ਗਿਆਨੀ ਕਾਹਨ ਸਿੰਘ ਜੀ ਨਾਭਾ, ਜਿਨ੍ਹਾਂ ਨੇ ਮਹਾਨ ਕੋਸ਼ ਗ੍ਰੰਥ ਲਿਖਿਆ, ਉਹਨਾਂ ਦੇ ਪਿਤਾ ਹੋਏ ਜੀ ਸ੍ਰੀਮਾਨ ਸੰਤ ਬਾਬਾ ਨਰੈਣ ਸਿੰਘ ਜੀ, ਜਿਨ੍ਹਾਂ ਨੂੰ ਸਾਰਾ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਯਾਦ ਸੀ। ਆਖੋ ਸਤਨਾਮ। ਕਹਿੰਦੇ ਸਿੱਖਾ ਤੂੰ ਬਹੁਤ ਕੁਝ ਪਸੰਦ ਕੀਤਾ ਤੇ ਲੈ ਲਿਆ, ਪਰ ਗੁਰਦੁਆਰੇ ਤਾਂ ਰੋਜ਼ ਆਉਣਾ, ਪਰ ਗੁਰੂ ਨੂੰ ਪ੍ਰਾਪਤ ਨਹੀਂ ਕੀਤਾ ਤੂੰ। ਗੁਰੂ ਤੈਨੂੰ ਮਿਲਿਆ ਕਿਉਂ ਨਹੀਂ ਹੈ?